ਹਾਂਜੀ ਦੋਸਤੋ, ਆਪਾਂ ਸਾਰੇ ਜਾਣਦੇ ਹਾਂ ਕਿ ਤਿੰਨ ਕਾਨੂੰਨ ਜਿਹੜੇ ਮੇਨ ਕਾਨੂੰਨ ਸੀ, ਉਹ ਨਵੇਂ ਆ ਚੁੱਕੇ ਆ, ਜਿਵੇਂ ਕਿ IPC, ਜਿਹਨੂੰ ਆਪਾਂ ਭਾਰਤੀ ਦੰਡਾਵਲੀ ਕਹਿ ਦਿੰਦੇ ਸੀਗੇ, ਇੰਡੀਅਨ ਪੈਨਲ ਕੋਡ ਕਹਿੰਦੇ ਸੀ। ਇਹ ਵੀ ਮੇਨ ਕਾਨੂੰਨਾਂ ਦੇ ਵਿੱਚੋਂ ਇੱਕ ਕਾਨੂੰਨ ਸੀ ਜੋ ਕਿ ਨਵਾਂ ਆ ਚੁੱਕਿਆ ਹੁਣ। ਤੇ ਫੌਜਦਾਰੀ ਜ਼ਾਬਤਾ CrPC ਕਹਿ ਦਿੰਦੇ ਸੀ, ਇਹ ਵੀ ਨਵਾਂ ਆ ਚੁੱਕਿਆ, ਤੇ ਇੰਡੀਅਨ ਐਵੀਡੈਂਸ ਐਕਟ। ਇਹ ਤਿੰਨੋਂ ਮੇਨ ਕਾਨੂੰਨ ਜਿਹੜੇ ਸਭ ਤੋਂ ਜ਼ਿਆਦਾ ਵਰਤੋਂ ਦੇ ਵਿੱਚ ਆਉਂਦੇ ਸੀਗੇ ਕ੍ਰਿਮੀਨਲ ਦੇ ਵਿੱਚ, ਇਹਨਾਂ ਦੇ ਵਿੱਚ ਬਦਲਾਅ ਹੋ ਚੁੱਕਿਆ। ਇਕੱਲਾ ਸਿਵਲ ਪ੍ਰੋਸੀਜਰ ਕੋਡ ਦੇ ਵਿੱਚ ਹਜੇ ਕੋਈ ਬਦਲਾਅ ਨਹੀਂ ਹੋਇਆ। ਤਿੰਨਾਂ ਮੁੱਖ ਕਾਨੂੰਨਾਂ ਦੇ ਵਿੱਚ ਬਹੁਤ ਵੱਡਾ ਬਦਲਾਅ ਹੈ। ਪਹਿਲਾਂ ਜਿਹੜਾ ਆਪਾਂ IPC ਕਹਿੰਦੇ ਸੀ, ਹੁਣ ਇਸ ਦਾ ਨਾਮ ਭਾਰਤੀ ਨਿਆਂ ਸੰਹਿਤਾ ਰੱਖ ਦਿੱਤਾ ਗਿਆ ਹੈ। ਫੌਜਦਾਰੀ ਜ਼ਾਬਤਾ, ਜਿਸ ਨੂੰ ਆਪਾਂ CrPC ਕਹਿੰਦੇ ਸੀ, ਹੁਣ ਇਸ ਦਾ ਨਾਮ ਰੱਖ ਦਿੱਤਾ ਗਿਆ ਹੈ ਭਾਰਤੀ ਨਾਗਰਿਕ ਨਿਆਂ ਸੰਹਿਤਾ ਰੱਖ ਦਿੱਤਾ ਗਿਆ ਹੈ ਤੇ ਇੰਡੀਅਨ ਐਵੀਡੈਂਸ ਦਾ ਨਾਮ ਭਾਰਤੀ ਸਾਕਸ਼ੀਆ ਸੰਹਿਤਾ ਰੱਖ ਦਿੱਤਾ ਗਿਆ ਹੈ। ਹੁਣ ਇਹਨਾਂ ਦੇ ਸੈਕਸ਼ਨ ਦੇ ਵਿੱਚ ਬਹੁਤ ਸਾਰਾ ਫੇਰਬਦਲ ਕੀਤਾ ਗਿਆ ਹੈ। ਤੁਹਾਨੂੰ ਮੈਂ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗਾ, ਦੱਸਾਂਗਾ ਵੀ ਪੁਰਾਣੇ ਕੇਸਾਂ ਦੇ ਕੀ ਇਸ ਦਾ ਇਫੈਕਟ ਹੈ, ਜਿਹੜੇ ਕੇਸ ਪਹਿਲਾਂ ਚੱਲਦੇ ਆ ਰਹੇ ਆ, FIR ਹੋਈਆਂ ਹੋਈਆਂ, ਉਹਨਾਂ ਦੇ ਵਿੱਚ ਕੀ ਇਫੈਕਟ ਹੈਗਾ ਜਾਂ ਨਹੀਂ ਹੈਗਾ, ਜਾਂ ਪੁਰਾਣੇ ਕਾਨੂੰਨ ਹੀ ਚੱਲਣਗੇ, ਇਸ ਬਾਰੇ ਵੀ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗਾ। ਪਹਿਲਾਂ ਦੋਸਤੋ, ਜੇ ਆਪਾਂ ਗੱਲ ਕਰੀਏ, ਜਿਹੜਾ ਮੇਨ ਕਾਨੂੰਨ ਸੀ ਭਾਰਤੀ ਦੰਡਾਵਲੀ, ਇੰਡੀਅਨ ਪੀਨਲ ਕੋਡ ਕਹਿ ਦਿੰਦੇ ਸੀ, IPC ਕਹਿ ਦਿੰਦੇ ਸੀ, ਉਸ ਦੇ ਬਾਰੇ ਆਪਾਂ ਗੱਲ ਕਰਾਂਗੇ। ਉਹਦੇ ਵਿੱਚ ਤੁਸੀਂ ਅੱਗੇ ਗਾਣਿਆਂ ਦੇ ਵਿੱਚ ਆਮ ਤੌਰ ਤੇ ਸੁਣਦੇ ਹੁੰਦੇ ਸੀ 302 1U, ਗਾਣਾ ਸਾਰਿਆਂ ਨੇ ਸੁਣਿਆ ਹੋਊ। ਤੇ ਉਸ ਤੋਂ ਬਾਅਦ ਆਪਾਂ ਆਮ ਬੋਲਚਾਲ ਦੇ ਵਿੱਚ, ਆਮ ਰੂਟੀਨ ਲਾਈਫ ਦੇ ਵਿੱਚ 420, ਇਹ ਮੇਰੇ ਨਾਲ 420 ਕਰ ਗਿਆ, ਯਾਨੀ ਠੱਗੀ ਕਰ ਗਿਆ। ਇਹ ਧਾਰਾਵਾਂ ਸੀ ਜਿਹੜੀਆਂ ਮੁੱਦਤਾਂ ਤੋਂ, ਯਾਨੀ ਕਿ ਦਹਾਕਿਆਂ ਤੋਂ ਚੱਲੀਆਂ ਆ ਰਹੀਆਂ ਸੀ, ਅੰਗਰੇਜ਼ਾਂ ਦੇ ਟਾਈਮ ਤੋਂ ਚੱਲੀਆਂ ਆ ਰਹੀਆਂ ਸੀ। ਹੁਣ ਇਹ ਧਾਰਾਵਾਂ ਬਦਲ ਚੁੱਕੀਆਂ ਹੈ। ਜਿਹੜਾ 302 ਸੈਕਸ਼ਨ ਸੀ, ਉਸ ਦੀ ਜਗ੍ਹਾ ਤੇ ਹੁਣ 101, ਜਿਹੜਾ ਹੁਣ ਕਤਲ ਦਾ, ਮਰਡਰ ਦਾ ਸੈਕਸ਼ਨ ਹੈ, ਉਹ 101 ਹੋ ਗਿਆ। ਜਿਹੜਾ 420 ਕਹਿੰਦੇ ਸੀ, ਠੱਗੀ ਕਹਿੰਦੇ ਸੀ, ਉਸ ਨੂੰ 316 ਦੇ ਵਿੱਚ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਅਗਵਾ ਕਰਨਾ 135 ਦੇ ਵਿੱਚ ਕਰ ਦਿੱਤਾ ਗਿਆ ਹੈ। ਸਮੂਹਿਕ ਬਲਾਤਕਾਰ 70 ਦੇ ਵਿੱਚ, ਖੋਹ ਕਰਨਾ, ਕੋਈ ਚੀਜ਼ ਨੂੰ ਐਕਸਟੋਰਟ ਕਰਨਾ 302 ਦੇ ਵਿੱਚ ਕਰ ਦਿੱਤਾ ਗਿਆ, ਜਿਹੜੇ ਕਿ ਪਹਿਲਾਂ ਕਤਲ ਦੀ ਧਾਰਾ ਹੁੰਦੀ ਸੀ। ਜਨਤਕ ਥਾਵਾਂ ਤੇ ਹੰਗਾਮਾ ਕਰਨਾ 187 ਦੇ ਵਿੱਚ ਕਰ ਦਿੱਤਾ ਗਿਆ। ਦੇਸ਼ ਵਿਰੋਧੀ ਸਾਜ਼ਿਸ਼ ਹੈ ਜਿਹੜੀ, ਇਹ ਹੁਣ 145 ਹੋ ਗਈ ਹੈ ਤੇ ਮੈਰਿਜ ਦਾ ਝਾਂਸਾ ਦੇ ਕੇ ਜਿਹੜਾ ਰੇਪ ਕਰਨਾ, ਉਸ ਨੂੰ 69 ਦੇ ਵਿੱਚ ਕਰ ਦਿੱਤਾ ਗਿਆ ਹੈ। ਦੋਸਤੋ, ਇਸ ਦੇ ਨਾਲ ਹੀ ਵੱਡੇ ਬਦਲਾਅ ਕੀਤੇ ਗਏ ਹੈ, ਜਿਵੇਂ ਕਿ ਪਹਿਲਾਂ ਇੰਡੀਅਨ ਪੀਨਲ ਕੋਡ ਦੇ ਵਿੱਚ ਨੌ ਥਾਵਾਂ ਤੇ ਪਾਗਲ ਸ਼ਬਦ ਦੀ ਵਰਤੋਂ ਕੀਤੀ ਗਈ ਸੀ, ਉਸ ਨੂੰ ਹਟਾ ਦਿੱਤਾ ਗਿਆ। 44 ਥਾਵਾਂ ਤੇ ਕੋਰਟ ਆਫ ਜਸਟਿਸ ਦੀ ਵਰਤੋਂ ਕੀਤੀ ਗਈ ਸੀ, ਉਹ ਹਟਾ ਦਿੱਤਾ। ਹੁਣ ਗੱਲ ਕਰਾਂਗੇ ਪਹਿਲਾਂ ਚੱਲ ਰਹੇ ਮੁਕੱਦਮਿਆਂ ਬਾਰੇ। ਪਹਿਲਾਂ ਚੱਲ ਰਹੇ ਮੁਕੱਦਮਿਆਂ ਦੇ ਉੱਤੇ ਕੀ ਪ੍ਰਭਾਵ ਪਵੇਗਾ? ਦੋਸਤੋ, ਜਿਹੜੇ ਪਹਿਲਾਂ ਚੱਲ ਰਹੇ ਮੁਕੱਦਮੇ ਨੇ, ਉਹ CrPC ਦੇ ਤਹਿਤ ਚੱਲ ਰਹੇ ਨੇ। CrPC ਦੇ ਵਿੱਚ ਪਹਿਲਾਂ ਕੁੱਲ ਸੈਕਸ਼ਨ ਸੀਗੇ ਜਿਹੜੇ, ਪਹਿਲਾਂ 484 ਸੈਕਸ਼ਨ ਸੀਗੇ CrPC 'ਚ, ਹੁਣ 484 ਤੋਂ 531 ਸੈਕਸ਼ਨ 'ਚ ਹੋ ਗਿਆ ਤੇ ਇਸ ਦੇ ਨਾਲ ਹੀ 177 ਸੈਕਸ਼ਨ ਜਿਹਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ ਤੇ ਜਿਹੜੇ ਪੁਰਾਣੇ ਸੈਕਸ਼ਨ 'ਚ ਸੀ, ਉਹਨਾਂ ਦੇ ਵਿੱਚ 39 ਸਬ ਸੈਕਸ਼ਨ ਐਡ ਕੀਤੇ ਗਏ ਆ। ਤੇ ਪੁਰਾਣੇ ਜਿਹੜੇ ਕੇਸ ਆ, ਉਹਨਾਂ ਤੇ ਇਸ ਦਾ ਕੋਈ ਪ੍ਰਭਾਵ ਪਵੇਗਾ ਜਾਂ ਨਹੀਂ? ਜਿਹੜੇ ਪੁਰਾਣੇ ਕੇਸ ਆ, ਉਹ ਉਸੇ ਤਰ੍ਹਾਂ ਪੁਰਾਣੇ ਕਾਨੂੰਨ ਦੇ ਮੁਤਾਬਕ ਚੱਲਣਗੇ। ਇਸ ਦਾ, ਨਵੇਂ ਕਾਨੂੰਨਾਂ ਦਾ ਪੁਰਾਣੇ ਕੇਸਾਂ ਤੇ ਕੋਈ ਪ੍ਰਭਾਵ ਨਹੀਂ ਪਵੇਗਾ। ਇਸ ਦੇ ਨਾਲ ਬਹੁਤ ਜਿਹੜਾ ਤਾਣਾ ਬਾਣਾ ਉਲਝਦਾ ਦਿਖਾਈ ਦੇ ਰਿਹਾ। ਜਿਹੜੀ ਤਰੀਕ ਤੇ ਤਰੀਕ ਪੈਣ ਦੀ ਜਿਹੜੀ ਗੱਲ ਕਹੀ ਗਈ ਸੀ, ਤਰੀਕ ਤੇ ਤਰੀਕ ਪੈਣਾ ਖਤਮ ਹੋ ਜਾਏਗਾ, ਪਰ ਇਸ ਦੇ ਨਾਲ ਤਾਣਾ ਬਾਣਾ ਉਲਝੇਗਾ, ਕਿਉਂਕਿ ਜਿਹੜੇ ਪੁਰਾਣੇ ਕੇਸ ਆ, ਉਹ ਪੁਰਾਣੇ ਕਾਨੂੰਨ ਦੇ ਮੁਤਾਬਕ ਚੱਲਣਗੇ, ਨਵੇਂ ਕੇਸ ਆ ਨਵੇਂ ਕਾਨੂੰਨ ਦੇ ਮੁਤਾਬਕ ਚੱਲਣਗੇ। ਯਾਨੀ ਕਿ ਜਿੰਨਾ ਟਾਈਮ ਪੁਰਾਣੇ ਕੇਸਿਸ ਖਤਮ ਨਹੀਂ ਹੁੰਦੇ, ਉਨਾ ਟਾਈਮ ਉਹਨਾਂ ਕੇਸਿਸ ਦੇ ਵਿੱਚ ਪੁਰਾਣੀ IPC, ਪੁਰਾਣੀ CrPC, ਪੁਰਾਣਾ ਇੰਡੀਅਨ ਐਵੀਡੈਂਸ ਐਕਟ ਦੀਆਂ ਧਾਰਾਵਾਂ ਜਿਹੜੀਆਂ ਲਾਗੂ ਰਹਿਣਗੀਆਂ, ਜਿਹੜਾ ਕਿ ਬਹੁਤ ਹੀ ਉਲਝਣ ਦਾ ਵਿਸ਼ਾ ਹੈ। ਇਸ ਦੇ ਨਾਲ ਹੀ ਬਹੁਤ ਵੱਡੀ ਜਿਹੜੀ ਉਲਝਣ ਤਾਣੀ ਪੈਦਾ ਹੋ ਰਹੀ ਹੈ, ਕਿਉਂਕਿ ਐਡਵੋਕੇਟਸ ਨੂੰ ਵੀ ਨਵੇਂ ਕਾਨੂੰਨਾਂ ਬਾਰੇ ਜਾਣਨਾ ਪਏਗਾ ਤੇ ਪੁਰਾਣੇ ਕਾਨੂੰਨ ਵੀ ਨਾਲ, ਪੁਰਾਣੇ ਤੇ ਨਵੇਂ ਕਾਨੂੰਨ ਦੋਨਾਂ 'ਚ ਪ੍ਰੈਕਟਿਸ ਕਰਨੀ ਹੋਵੇਗੀ। ਇਸ ਤਰ੍ਹਾਂ ਜੱਜ ਸਾਹਿਬਾਨ ਨੂੰ ਵੀ ਪੁਰਾਣੇ ਤੇ ਨਵੇਂ ਕਾਨੂੰਨ ਜਿਹੜੇ ਯਾਦ ਕਰਨੇ ਪੈਣਗੇ, ਨਵੇਂ ਤੇ ਪੁਰਾਣੇ ਕਾਨੂੰਨ, ਤੇ ਪੁਲਿਸ ਅਫੀਸ਼ੀਅਲ ਜੀ ਨੂੰ ਵੀ ਟ੍ਰੇਨਿੰਗ ਦੀ ਜ਼ਰੂਰਤ ਹੈ। ਹੁਣ ਅਗਰ ਟ੍ਰੇਨਿੰਗ ਦੇਣ ਦੇ ਵਿੱਚ ਦੇਰੀ ਹੁੰਦੀ ਹੈ, ਕਿਉਂਕਿ ਆਪਣੇ ਕੰਟਰੀ ਦਾ ਬਹੁਤ ਵੱਡਾ ਸਟਰਕਚਰ ਹੈ, ਸਾਰੇ ਅਫੀਸ਼ੀਅਲ ਜੀ ਨੂੰ, ਵਕੀਲ ਸਾਹਿਬਾਨ ਨੂੰ, ਜੱਜ ਸਾਹਿਬਾਨ ਨੂੰ ਔਰ ਪੁਲਿਸ ਅਫੀਸ਼ੀਅਲ ਜੀ ਨੂੰ ਇੱਕ ਦਿਨ ਦੇ ਵਿੱਚ ਟ੍ਰੇਨ ਨਹੀਂ ਕੀਤਾ ਜਾ ਸਕਦਾ। ਤੇ ਦਹਾਕਿਆਂ ਤੋਂ ਜਿਹੜੇ ਕਾਨੂੰਨ ਚੱਲੇ ਆ ਰਹੇ, ਹਰੇਕ ਐਡਵੋਕੇਟ ਦੇ, ਜੁਡੀਸ਼ੀਅਲ ਅਫੀਸਰ ਦੇ ਔਰ ਪੁਲਿਸ ਅਫੀਸਰ ਦੇ ਮਾਈਂਡ ਦੇ ਵਿੱਚ ਉਹ ਕਾਨੂੰਨ ਚੱਲਦੇ ਆ ਰਹੇ ਆ। ਹੁਣ ਜੇ ਆਪਾਂ ਗੱਲ ਕਰੀਏ ਲਾਅ ਦੇ ਸਟੂਡੈਂਟਸ, ਜਿਹੜੇ ਲਾਅ ਦੇ ਸਟੂਡੈਂਟਸ ਹੈ, ਉਹ ਵੀ ਉਹਨਾਂ ਨੇ ਹੁਣ ਪ੍ਰੈਪਰੇਸ਼ਨ ਪੁਰਾਣੇ ਕਾਨੂੰਨ ਦੇ ਮੁਤਾਬਕ ਜਿਹੜੇ ਸਬਜੈਕਟ ਹੈ, ਉਹਨਾਂ ਦੀ ਪ੍ਰੈਪਰੇਸ਼ਨ ਕੀਤੀ ਹੋਈ ਹੈ, ਪਰ ਹੁਣ ਇਸ ਦੇ ਬਦਲਾਅ ਆਉਣ ਦੇ ਨਾਲ ਉਹਨਾਂ ਨੂੰ ਦੁਬਾਰਾ ਪ੍ਰੈਪਰੇਸ਼ਨ ਕਰਨੀ ਪਵੇਗੀ, ਜਿਸ ਦੇ ਨਾਲ ਤਾਣੀ ਹੋਰ ਉਲਝਦੀ ਦਿਖਾਈ ਦੇ ਰਹੀ ਹੈ। ਜਿਹੜਾ ਤਰੀਕ ਤੇ ਤਰੀਕ ਪੈਣ ਦਾ ਕਨਸੈਪਟ ਸੀ, ਉਹ ਹੋਰ ਲੰਬਾ ਹੁੰਦਾ ਜਾ ਰਿਹਾ। ਨਿਆਂ ਮਿਲਣ ਦੇ ਵਿੱਚ ਹੋਰ ਦੇਰੀ ਹੋਵੇਗੀ, ਜਿਹੜੀ ਕਿ 75 ਸਾਲ ਤੋਂ ਜਿਹੜਾ ਕਿ ਚੱਲਿਆ ਆ ਰਿਹਾ ਸੀ ਤਰੀਕ ਤੇ ਤਰੀਕ ਵਾਲਾ ਸਿਸਟਮ, ਉਹ ਹੋਰ ਨਿੱਘਰਦਾ ਦਿਖਾਈ ਦੇ ਰਿਹਾ। ਇਸ ਦੇ ਨਾਲ ਹੀ ਦੋਸਤੋ, ਜੇ ਤੁਸੀਂ ਪਹਿਲਾਂ ਚੱਲ ਰਹੇ ਕੇਸ ਦੇ ਬਾਰੇ ਮੈਥੋਂ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ। ਮੇਰੀ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ।